ਆਸਟਰੇਲੀਆ ਵੀ ਆਪਣੇ ਭਾਰਤੀਆਂ ਲਈ, ਆਪਣੇ ਪੰਜਾਬੀਆਂ ਲਈ ਬਹੁਤ ਜ਼ਿਆਦਾ ਵੱਡੀ ਪਸੰਦ ਰਿਹਾ ਹੈ ਅਤੇ ਬਹੁਤ ਸਾਰੇ ਬੱਚੇ ਅੱਜ ਆਸਟਰੇਲੀਆ ਦੇ ਵਿੱਚ ਸਟੱਡੀ ਲਈ ਜਾਂ ਫਿਰ ਵਰਕ ਪਰਮਿਟ ਲਈ ਜਾਂਦੇ ਆ। ਜੇਕਰ ਗੱਲ ਕਰੀਏ, ਰੀਸੈਂਟਲੀ ਕਾਫੀ ਜ਼ਿਆਦਾ ਵੱਡੇ ਲੈਵਲ 'ਤੇ ਜਿੰਨੇ ਵੀ ਇੱਥੋਂ ਸਟੂਡੈਂਟ ਗਏ ਆ ਜਾਂ ਫਿਰ ਜਿਨ੍ਹਾਂ ਦੇ ਭੈਣ ਭਰਾ ਇੱਥੋਂ ਟੂਰਿਸਟ ਵੀਜ਼ੇ 'ਤੇ ਗਏ ਆ ਜਾਂ ਫਿਰ ਵਿਜ਼ਟਰ ਵੀਜ਼ੇ 'ਤੇ ਗਏ ਆ, ਉੱਧਰ ਜਾ ਕੇ ਉਹਨਾਂ ਨੇ ਆਪਣਾ ਜੋ ਵੀਜ਼ਾ ਕਨਵਰਟ ਕੀਤਾ ਹੋਇਆ ਸਟੱਡੀ ਬੇਸ ਦੇ ਉੱਤੇ, ਪਲੱਸ ਉਹਨਾਂ ਨੇ ਵਰਕ ਪਰਮਿਟ ਦੇ ਵਿੱਚ ਉਹਨਾਂ ਨੂੰ ਈਜ਼ਲੀ ਆਸਟ੍ਰੇਲੀਆ ਇਮੀਗ੍ਰੇਸ਼ਨ ਨੇ ਆਪਣਾ ਜੋ ਵੀਜ਼ਾ ਹੈ ਕਨਵਰਟ ਕਰ ਦਿੱਤਾ ਗਿਆ। ਹੁਣ ਵੀ ਬਹੁਤ ਸਾਰੇ ਲੋਕਾਂ ਕੋਲੇ ਚਾਂਸ ਹੈਗਾ ਹੈ ਆਪਣੇ ਆਸਟ੍ਰੇਲੀਆ ਜਾਣ ਦਾ, ਉਹ ਵੀ ਬਹੁਤ ਘੱਟ ਪੈਸੇ ਵਿੱਚ, ਪਰ ਉਹ ਗਲਤ ਲੋਕਾਂ ਦੇ ਡਿੱਕੇ ਚੜ੍ਹ ਜਾਂਦੇ ਨੇ, ਗਲਤ ਏਜੰਟਾਂ ਦੇ ਧੱਕੇ ਚੜ੍ਹ ਜਾਂਦੇ ਨੇ, ਜਿਸ ਦੀ ਵਜ੍ਹਾ ਨਾਲ ਉਹਨਾਂ ਦਾ ਕਾਫੀ ਜ਼ਿਆਦਾ ਪੈਸਾ ਜੋ ਵੇਸਟ ਹੁੰਦਾ ਹੈ। ਹੁਣ ਆਸਟ੍ਰੇਲੀਆ ਇਮੀਗ੍ਰੇਸ਼ਨ ਨੇ ਸਟੂਡੈਂਟ ਵੀਜ਼ੇ ਦੇ ਵਿੱਚ ਕੁਝ ਚੇਂਜਸ ਕੀਤੇ ਗਏ ਆ। ਸਟੂਡੈਂਟ ਦੇ ਵਿੱਚ ਨਿਯਮਾਂ ਦੇ ਵਿੱਚ ਬਦਲਾਲੀ ਕੀਤੀ ਗਈ ਹੈ ਜੀ। ਹੁਣ ਵਿਦਿਆਰਥੀਆਂ ਨੂੰ ਬੈਂਕ ਅਕਾਊਂਟ ਦੇ ਵਿੱਚ ਦਿਖਾਉਣੇ ਪੈਣਗੇ ਸੋਲਾਂ ਲੱਖ ਰੁਪਏ, ਮਤਲਬ ਕਿ ਇਸ ਅਮਾਉਂਟ ਨੂੰ ਇਕਤਾਲੀ ਪਰਸੈਂਟ ਹੈ ਜੋ ਇਨਕਰੀਜ਼ ਕਰ ਦਿੱਤਾ ਗਿਆ ਹੈ, ਵਧਾ ਦਿੱਤਾ ਗਿਆ ਹੈ। ਪਹਿਲਾਂ ਜੇਕਰ ਆਪਾਂ ਗੱਲ ਕਰੀਏ, ਅੱਠ ਤੋਂ ਦਸ ਲੱਖ ਰੁਪਏ ਆਪਾਂ ਨੂੰ ਸ਼ੋਅ ਕਰਨੇ ਪੈਂਦੇ ਸੀ ਆਪਣੇ ਬੈਂਕ ਅਕਾਊਂਟ ਦੇ ਵਿੱਚ, ਪਰ ਹੁਣ ਆਪਾਂ ਨੂੰ ਅਗਰ ਫੀਸ ਭਰਨ ਤੋਂ ਬਾਅਦ, ਸਾਰਾ ਵੀਜ਼ਾ ਆਉਣ ਤੋਂ ਬਾਅਦ ਸੋਲਾਂ ਲੱਖ ਰੁਪਏ ਆਪਾਂ ਨੂੰ ਆਪਣੇ ਅਕਾਊਂਟ ਦੇ ਵਿੱਚ ਰੱਖਣੇ ਹੀ ਪੈਣਗੇ, ਜੇਕਰ ਆਪਾਂ ਆਪਣੇ ਬੱਚੇ ਨੂੰ ਆਸਟ੍ਰੇਲੀਆ ਭੇਜਣਾ ਚਾਹੁੰਦੇ ਹਾਂ। ਕਿੰਨੇ ਡਾਲਰ ਬਣਦੇ ਆ, ਅਸੀਂ ਤੁਹਾਨੂੰ ਉਹ ਵੀ ਕਨਵਰਟ ਕਰਕੇ ਦਿਖਾਉਣੇ ਆ, ਕਿਉਂਕਿ ਇਹ ਸਟੂਡੈਂਟਾਂ ਲਈ ਸਭ ਤੋਂ ਇੱਕ ਵੱਡੀ ਤੇ ਅਹਿਮ ਖਬਰ ਹੈ, ਕਿਉਂਕਿ ਜੋ ਪੰਜਾਬ ਤੋਂ ਜਾਂ ਫਿਰ ਇੰਡੀਆ ਤੋਂ ਬਿਲੋਂਗ ਕਰਦੇ ਆ। ਆਸਟ੍ਰੇਲੀਆ ਸਟੱਡੀ ਵੀਜ਼ੇ ਦੇ ਵਿੱਚ ਬੈਂਕ ਅਕਾਊਂਟ ਦਿਖਾਉਣੀ ਪਏਗੀ ਉਨੱਤੀ ਹਜ਼ਾਰ ਸੱਤ ਸੌ ਦਸ ਡਾਲਰ। ਕਿੰਨੇ ਪਰਸੈਂਟ ਇਸ ਦੇ ਵਿੱਚ ਸ਼ਰਤ ਰੱਖੀ ਗਈ ਹੈ? ਇਕਤਾਲੀ ਫੀਸਦੀ ਵਾਧਾ ਕੀਤਾ ਗਿਆ ਜੀ। ਭਾਰਤੀ ਵਿਦਿਆਰਥੀਆਂ ਤੇ ਪੈ ਸਕਦਾ ਹੈ ਵੱਡਾ ਅਸਰ, ਕਿਉਂਕਿ ਇਸ ਦਾ ਬਹੁਤ ਵੱਡਾ ਅਸਰ ਆਪਣੇ ਭਾਰਤੀ ਸਟੂਡੈਂਟਾਂ ਤੇ, ਭਾਰਤੀਆਂ ਤੇ ਪੈ ਸਕਦਾ ਹੈ, ਕਿਉਂਕਿ ਇਸ ਦੇ ਲਈ ਵੱਡੀ ਅਮਾਊਂਟ ਆਪਾਂ ਨੂੰ ਹੁਣ ਚਾਹੀਦੀ ਹੈ ਤੇ ਵੱਡੀ ਅਮਾਊਂਟ ਆਪਾਂ ਨੂੰ ਦਿਖਾਉਣੀ ਪਵੇਗੀ। ਜੇਕਰ ਤੁਸੀਂ ਆਸਟ੍ਰੇਲੀਆ ਜਾਣਾ ਚਾਹੁੰਦੇ ਹੋ, ਆਸਟ੍ਰੇਲੀਆ ਦੀ ਫਾਈਲ ਲਗਾਉਣਾ ਚਾਹੁੰਦੇ ਹੋ, ਤੁਹਾਨੂੰ ਉਨੱਤੀ ਹਜ਼ਾਰ ਸੱਤ ਸੌ ਦਸ ਆਸਟ੍ਰੇਲੀਅਨ ਡਾਲਰ ਹੈ ਜੋ ਆਪਣੇ ਬੈਂਕ ਅਕਾਊਂਟ ਦੇ ਵਿੱਚ ਦਿਖਾਉਣੇ ਪੈਣਗੇ।